ਪੰਜਾਬ ਕੈਬਨਿਟ ਦੇ ਵਿੱਚ ਫੇਰ ਬਦਲ ਦੀ, ਰੱਦੋ ਬਦਲ ਦੀ ਵੱਡੀ ਖਬਰ ਸਾਹਮਣੇ ਆਈ ਹੈ। ਪੰਜਾਬ ਮੰਤਰੀ ਮੰਡਲ ਦੇ ਵਿੱਚ ਵੱਡਾ ਰੱਦੋ ਬਦਲ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੀ ਸਿਆਸਤ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਕੈਬਨਿਟ ਦੇ ਵਿੱਚੋਂ 4 ਮੰਤਰੀਆਂ ਦੀ ਛੁੱਟੀ ਹੋਣ ਜਾ ਰਹੀ ਹੈ। ਆਖਿਰਕਾਰ ਉਹ ਕਿਹੜੇ 4 ਮੰਤਰੀ ਨੇ ਜਿਨ੍ਹਾਂ ਨੂੰ ਕੈਬਨਿਟ ਦੇ ਵਿੱਚੋਂ ਬਾਹਰ ਦਾ ਰਾਹ ਵਿਖਾਇਆ ਜਾ ਰਿਹਾ ਹੈ? ਤੇ ਇਸੇ ਨਾਲ ਹੀ 5 ਮੰਤਰੀਆਂ ਦੀ ਐਂਟਰੀ ਵੀ ਹੋ ਰਹੀ ਹੈ। ਨਵੀਂ ਐਂਟਰੀ ਕਿਹਨਾਂ ਦੀ ਹੋ ਰਹੀ ਹੈ, ਕਿਹੜੇ ਉਹ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੂੰ ਪੰਜਾਬ ਦੇ ਅੰਦਰ ਭਗਵੰਤ ਮਾਨ ਦੇ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ, ਮੰਤਰੀ ਮੰਡਲ 'ਚ ਸ਼ਾਮਲ ਕੀਤਾ ਜਾ ਰਿਹਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਲੋਕ ਪੁਆਇੰਟ ਨਿਊਜ਼ ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਬੀਤੇ ਕਈ ਦਿਨਾਂ ਤੋਂ ਚਰਚਾ ਚੱਲ ਰਹੀ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕਾਫੀ ਹਿਲਜੁਲ ਹੈ, ਸਭ ਕੁਝ ਠੀਕ ਠਾਕ ਨਹੀਂ, ਮੰਤਰੀ ਮੰਡਲ ਦੇ ਵਿੱਚ ਰੀਸ਼ਫਲ, ਫੇਰ ਬਦਲ, ਰੱਦੋ ਬਦਲ, ਪੁਨਰਗਠਨ, ਪੁਨਰ ਜਿਹੜਾ ਕਈ ਕੀ ਕਹਿ ਲਓ ਜੋ ਮਰਜ਼ੀ ਉਹ ਹੋਣ ਜਾ ਰਿਹਾ ਸੀ। ਇਸ ਦੀਆਂ ਚਰਚਾਵਾਂ ਕਈ ਦਿਨਾਂ ਤੋਂ ਜਿਹੜੀਆਂ ਨੇ ਉਹ ਮੀਡੀਆ ਤੇ ਪੋਲੀਟੀਕਲ ਕੋਰੀਡੋਰਸ ਦੇ ਅੰਦਰ ਚੱਲ ਰਹੀਆਂ ਸਨ। ਇਸੇ ਦਰਮਿਆਨ ਅੱਜ ਸ਼ਾਮ ਨੂੰ ਖਬਰ ਬ੍ਰੇਕ ਹੁੰਦੀ ਹੈ ਕਿ ਪੰਜਾਬ ਕੈਬਨਿਟ ਦੇ ਵਿੱਚੋਂ 4 ਮੰਤਰੀਆਂ ਨੂੰ ਬਾਹਰ ਦਾ ਰਾਹ ਦਿਖਾਇਆ ਜਾ ਰਿਹਾ ਹੈ। 4 ਮੰਤਰੀਆਂ ਦੀ ਛੁੱਟੀ ਕਰ ਦਿੱਤੀ ਗਈ ਹੈ ਪੰਜਾਬ ਮੰਤਰੀ ਮੰਡਲ ਦੇ ਵਿੱਚੋਂ। ਪਹਿਲਾਂ ਆਪਾਂ ਉਹਨਾਂ ਦੀ ਗੱਲ ਕਰ ਲੈਂਦੇ ਹਾਂ। ਪਹਿਲਾ ਨਾਂ ਆਉਂਦਾ ਹੈ ਕਿਰਤ ਤੇ ਸੈਰ ਸਪਾਟਾ, ਸੱਭਿਆਚਾਰ ਤੇ ਭਾਸ਼ਾ ਮੰਤਰੀ ਅਨਮੋਲ ਗਗਨ ਮਾਨ ਹੁਣਾਂ ਦਾ। ਅਨਮੋਲ ਗਗਨ ਮਾਨ ਹੁਣਾਂ ਨੂੰ ਜਿਹੜਾ ਮੰਤਰੀ ਮੰਡਲ ਚੋਂ ਬਾਹਰ ਦਾ ਰਾਹ ਦਿਖਾਇਆ ਜਾ ਰਿਹਾ ਹੈ, ਕੈਬਨਿਟ ਦੇ ਵਿੱਚੋਂ ਆਊਟ ਕੀਤਾ ਜਾ ਰਿਹਾ ਹੈ। ਦੂਜਾ ਨਾਂ ਚੇਤਨ ਸਿੰਘ ਜੋੜਾ ਮਾਜਰਾ ਦਾ ਆਉਂਦਾ, ਜਿਨ੍ਹਾਂ ਕੋਲੇ ਮਾਈਨਿੰਗ, ਜਲ ਸਰੋਤ ਸਣੇ ਕਈ ਅਹਿਮ ਵਿਭਾਗ ਨੇ। ਉਸ ਤੋਂ ਬਾਅਦ ਜਿਹੜਾ ਤੀਜਾ ਨਾਮ ਬ੍ਰਹਮ ਸ਼ੰਕਰ ਜਿੰਪਾ ਦਾ ਆਉਂਦਾ ਹੈ, ਜੋ ਕਿ ਭਗਵੰਤ ਮਾਨ ਸਰਕਾਰ ਦੇ ਵਿੱਚ ਮਾਲ ਮੰਤਰੀ ਨੇ। ਭਗਵੰਤ ਮਾਨ ਕੈਬਨਿਟ ਦੇ ਵਿੱਚ ਉਹ ਜਿਹੜਾ ਉਹ ਪੁਨਰਵਾਸ ਮੰਤਰੀ ਨੇ, ਮਾਲ ਮੰਤਰੀ ਨੇ। ਤੇ ਚੌਥਾ ਨਾਂ ਸਥਾਨਕ ਸਰਕਾਰਾਂ ਬਾਰੇ ਮੰਤਰੀ ਬਲਕਾਰ ਸਿੰਘ ਦਾ ਆਉਂਦਾ ਹੈ, ਜੋ ਕਿ ਕਰਤਾਰਪੁਰ ਜਲੰਧਰ ਤੋਂ ਵਿਧਾਇਕ ਨੇ। ਉਹਨਾਂ ਦੀ ਇੱਕ ਨੀਲੀ ਪੀਲੀ ਫਿਲਮ ਵੀ ਜਿਹੜੀ ਆ ਉਹ ਸਾਹਮਣੇ ਆਈ ਸੀ, ਪਰ ਉਹ ਕਾਫੀ ਸਮਾਂ ਹੋ ਗਿਆ ਆਈ ਨੂੰ। ਆਈ ਦੇ ਬਾਵਜੂਦ ਵੀ ਭਗਵੰਤ ਮਾਨ ਸਰਕਾਰ ਨੇ ਬੇਸ਼ਰਮੀ ਧਾਰਦਿਆਂ ਹੋਇਆਂ ਉਸ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਗੱਲ ਕਰਦੇ ਹਾਂ ਕਿ ਨਵੀਂ ਐਂਟਰੀ ਕਿਹਦੀ ਹੋ ਰਹੀ ਹੈ। ਨਵੀਂ ਐਂਟਰੀ ਦੇ ਬਾਰੇ ਬੜੇ ਰੋਚਕ ਤੱਥ ਸਾਹਮਣੇ ਆਏ ਆ। ਪਹਿਲਾ ਨਾਂ ਸਭ ਤੋਂ ਜਿਹੜਾ ਚਰਚਾ ਦੇ ਵਿੱਚ ਉਹ ਇਹ ਹੈ ਕਿ ਜਿਹੜੇ ਲਹਿਰੇ ਗਾਗੇ ਤੋਂ ਵਿਧਾਇਕ ਨੇ ਵਰਿੰਦਰ ਵਕੀਲ, ਵਰਿੰਦਰ ਕੁਮਾਰ ਗੋਇਲ, ਉਹਨਾਂ ਦਾ ਨਾਂ ਚੱਲ ਰਿਹਾ ਹੈ ਕਿ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਦੂਜਾ ਨਾਂ ਜਿਹੜਾ ਸਭ ਤੋਂ ਅੱਗੇ ਚੱਲ ਰਿਹਾ ਹੈ ਉਹ ਹੈਗਾ ਹੈ ਸ਼ਾਮ 84 ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਰਵਜੋਤ ਸਿੰਘ ਹੋਰਾਂ ਦਾ। ਉਹ ਪੇਸ਼ੇ ਵਜੋਂ ਇੱਕ ਡਾਕਟਰ ਨੇ। ਤੇ ਇਸ ਤੋਂ ਇਲਾਵਾ ਜਿਹੜਾ ਇੱਕ ਹੋਰ ਨਾਂ ਚੱਲ ਰਿਹਾ ਹੈ ਉਹ ਹੈ ਹਰਦੀਪ ਸਿੰਘ ਮੁੰਡੀਆਂ ਦਾ, ਜੋ ਕਿ ਸਾਹਨੇਵਾਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਉਹ ਇਸ ਤੋਂ ਪਹਿਲਾਂ ਮੇਰੇ ਖਿਆਲ 'ਚ, ਜੇ ਮੈਂ ਗਲਤ ਨਾ ਹੋਵਾਂ ਤਾਂ ਕਾਂਗਰਸ ਦੇ ਨਾਲ ਸੰਬੰਧਿਤ ਸੀ। ਇਸੇ ਤਰ੍ਹਾਂ ਨਾਲ ਬਰਿੰਦਰ ਵਕੀਲ ਹੁਣੀ ਵੀ ਅਕਾਲੀ ਦਲ, ਕਾਂਗਰਸ, ਬੀਜੇਪੀ ਸਾਰਿਆਂ ਨਾਲ ਸਮੇਂ-ਸਮੇਂ ਤੇ ਉਹਨਾਂ ਦੇ ਸੰਬੰਧ ਰਹੇ ਹੈ। ਉਸ ਤੋਂ ਬਾਅਦ ਗੱਲ ਕਰ ਲੈਂਦੇ ਆ ਜਿਹੜੀ ਨਵੀਂ ਐਂਟਰੀ ਹੋ ਰਹੀ ਹੈ ਉਸ ਦੇ ਵਿੱਚ ਮਹਿੰਦਰ ਭਗਤ ਜੋ ਕਿ ਜਲੰਧਰ ਪੱਛਮੀ, ਜਲੰਧਰ ਵੈਸਟ ਦੀ ਜਿਹੜੀ ਹੈ ਉਪ ਚੋਣ ਜਿੱਤ ਕੇ ਆਏ ਆ। ਬੜਾ ਜ਼ੋਰ ਸ਼ੋਰ ਨਾਲ ਉਹ ਚੋਣ ਜਿੱਤੀ ਗਈ। ਬੜੇ ਇਲਜ਼ਾਮ ਵੀ ਲੱਗੇ ਉਸ ਚੋਣ ਨੂੰ ਜਿੱਤਣ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਤੇ ਉਹਨਾਂ ਦੀ ਸਰਕਾਰ ਤੇ ਵੀ ਤੇ ਉਹਨਾਂ ਦੀ ਆਮ ਆਦਮੀ ਪਾਰਟੀ ਦੇ ਉੱਤੇ ਵੀ, ਸੂਟ ਸਾਟ ਵੰਡਣ ਦੇ, ਹੋਰ ਲੱਲਾ ਭੱਬਾ ਵੰਡਣ ਦੇ। ਚਲੋ ਖੈਰ, ਉਹ ਇੱਕ ਵੱਡੇ ਮਾਰਜਨ ਦੇ ਨਾਲ ਚੋਣ ਉਪ ਚੋਣ ਜਿੱਤ ਕੇ ਆਏ ਆ। ਉਹਨਾਂ ਦੇ ਨਾਲ ਮੁੱਖ ਮੰਤਰੀ ਨੇ ਉਹਨਾਂ ਦੀ ਚੋਣ ਕੈਂਪੇਨ, ਚੋਣ ਪ੍ਰਚਾਰ ਦੇ ਦੌਰਾਨ ਜਨਤਕ ਤੌਰ ਤੇ ਵਾਅਦਾ ਕੀਤਾ ਸੀ ਕਿ ਮਹਿੰਦਰ ਭਗਤ ਨੂੰ ਮੰਤਰੀ ਬਣਾਇਆ ਜਾਵੇਗਾ। ਤੇ ਪੰਜਵਾਂ ਨਾਂ ਜਿਹੜਾ ਚੱਲ ਰਿਹਾ, ਉਹ ਖੰਨਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਤਰਨਪ੍ਰੀਤ ਸਿੰਘ ਸੌਂਦ ਹੋਰਾਂ ਦਾ ਚੱਲ ਰਿਹਾ ਕਿ ਉਹਨਾਂ ਨੂੰ ਬਣਾਇਆ ਜਾ ਸਕਦਾ ਹੈ। ਕਿਹਾ ਜਾਂਦਾ ਹੈ ਕਿ ਲੁਧਿਆਣੇ ਜ਼ਿਲ੍ਹੇ ਦੀ ਨੁਮਾਇੰਦਗੀ ਜਿਹੜੀ ਆ ਉਹ ਕੈਬਨਿਟ ਦੇ ਵਿੱਚ ਨਹੀਂ ਸੀ, ਇਸ ਕਰਕੇ ਕੈਬਨਿਟ ਦੇ ਵਿੱਚ ਲੁਧਿਆਣੇ ਜ਼ਿਲ੍ਹੇ ਦੀ ਨੁਮਾਇੰਦਗੀ ਹੋਊਗੀ। ਬ੍ਰਹਮ ਸ਼ੰਕਰ ਜਿੰਪਾ ਨੂੰ ਬਤੌਰ ਹਿੰਦੂ ਚਿਹਰਾ ਬਰਿੰਦਰ ਕੁਮਾਰ ਗੋਇਲ ਹੁਣੀ ਜਿਹੜਾ ਰੀਪਲੇਸ ਕਰ ਦੇਣਗੇ ਤੇ ਦਲਿਤ ਚਿਹਰੇ ਦੇ ਤੌਰ ਦੇ ਉੱਤੇ ਰੀਪਲੇਸਿੰਗ ਹੋ ਰਹੀ ਹੈ ਡਾਕਟਰ ਰਵਜੋਤ ਹੋਰਾਂ ਦੇ ਨਾਲ ਬਲਕਾਰ ਸਿੰਘ ਦੀ। ਇਸ ਕਰਕੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਹਾਲਾਂਕਿ ਸੰਗਰੂਰ ਵਾਲਿਆਂ ਦੀ ਲਾਟਰੀ ਲਾਟਰੀ ਆ, ਸੰਗਰੂਰ ਦੇ ਇੱਧਰਲੇ ਖੁੰਝੇ ਤੋਂ ਲੈ ਕੇ ਪਰਲੇ ਖੁੰਝੇ ਤੱਕ ਸਾਰੇ ਮੰਤਰੀ ਨੇ, ਜਾਣੀ ਕਿ ਸੰਗਰੂਰ ਵਿਧਾਨ ਸਭਾ ਨੂੰ ਛੱਡ ਦੋ, ਬਾਕੀ ਸਾਰੇ ਮੰਤਰੀ ਨੇ। ਮੁੱਖ ਮੰਤਰੀ ਭਗਵੰਤ ਮਾਨ ਧੂਰੀ ਤੋਂ, ਅਮਨ ਅਰੋੜਾ ਜਿਹੜੇ ਆ ਉਹ ਸੁਨਾਮ ਤੋਂ, ਦਿੜਬਾ ਤੋਂ ਹਰਪਾਲ ਸਿੰਘ ਚੀਮਾ ਖਜ਼ਾਨਾ ਮੰਤਰੀ ਨੇ ਤੇ ਬਰਿੰਦਰ ਕੁਮਾਰ ਗੋਇਲ ਜੇਕਰ ਬਣਦੇ ਆ ਤਾਂ ਉਹ ਮੰਤਰੀ ਹੋਣਗੇ। ਜਾਣੀ ਕਿ ਜਿਹੜਾ ਸੰਗਰੂਰ ਤੋਂ ਪਰਲੇ ਪਾਸੇ ਵਾਲਾ ਹਿੱਸਾ ਆ, ਘੱਗਰ ਤੋਂ ਲੈ ਕੇ ਥੱਲੇ ਤੱਕ, ਸਰਹੰਦ ਚੋਂ ਤੱਕ, ਸਾਰੇ ਦਾ ਸਾਰਾ ਮੰਤਰੀਆਂ ਦਾ ਹੋ ਜਾਣਾ ਹੈ। ਤਿੰਨੇ ਹਲਕੇ ਆਪਸ 'ਚ ਜੁੜੇ ਹੋਏ ਨੇ, ਸੁਨਾਮ, ਦਿੜਬਾ ਤੇ ਲਹਿਰਾ ਗਾਗਾ, ਤਿੰਨਾਂ ਹਲਕੇ ਆਪਸ ਦੇ ਵਿੱਚ ਹੱਦਾਂ ਨੂੰ ਸਾਂਝਾ ਕਰਦੇ ਹੈ। ਤਾਂ ਇੱਕ ਕਾਫੀ ਰੋਚਕ ਗੱਲ ਹੈ, ਮੇਰੇ ਖਿਆਲ 'ਚ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ ਸੁਨਾਮ ਨਹੀਂ ਕਰਦਾ, ਦਿੜਬਾ ਤੇ ਲਹਿਰਾ ਆਪਸ 'ਚ ਹੱਦਾਂ ਨੂੰ ਸਾਂਝਾ ਕਰਦੇ ਆ। ਤਾਂ ਇੱਕ ਕੁੱਲ ਮਿਲਾ ਕੇ ਲਹਿਰੇ ਤੇ ਸੁਨਾਮ ਦੇ ਵਿੱਚ ਕੋਈ ਵੱਡਾ ਅੰਤਰ ਨਹੀਂ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਇੱਕੋ ਹੀ ਇਲਾਕਾ ਹੈ, ਇੱਕੋ ਹੀ ਇਲਾਕੇ ਦੇ ਵਿੱਚ ਤਿੰਨ ਮੰਤਰੀ ਹੋਣਗੇ। ਇਹ ਵੀ ਇੱਕ ਕਾਫੀ ਰੋਚਕ ਗੱਲ ਹੈ। ਉਧਰੋਂ ਜਿਹੜਾ ਖੰਨਾ ਤੇ ਸਮਰਾਲਾ ਵੀ ਸ਼ਾਇਦ ਆਪਸ 'ਚ ਜਿਹੜੀ ਆ ਹੱਦਾਂ ਨੂੰ ਸਾਂਝਾ ਕਰਦੇ ਆ, ਉੱਥੇ ਸਾਹਨੇਵਾਲ ਤੇ ਖੰਨਾ ਵੀ ਆਪਸ ਦੇ ਵਿੱਚ ਹੱਦਾਂ ਨੂੰ ਸਾਂਝੇ ਕਰਦੇ। ਤਾਂ ਕੁੱਲ ਮਿਲਾ ਕੇ ਮੰਤਰੀਆਂ ਦੀ ਚੋਣ ਕਿਸ ਹਿਸਾਬ ਨਾਲ ਕੀਤੀ ਗਈ ਹੈ ਤਾਂ ਆਮ ਆਦਮੀ ਪਾਰਟੀ ਬਿਹਤਰ ਦੱਸ ਸਕਦੀ ਹੈ, ਪਰ ਪੰਜਾਬ ਮੰਤਰੀ ਮੰਡਲ ਦੇ ਵਿੱਚ ਵੱਡਾ ਰੱਦੋ ਬਦਲ ਹੋਣ ਜਾ ਰਿਹਾ ਹੈ। ਕੱਲ੍ਹ ਨੂੰ ਕਿਹਾ ਜਾ ਰਿਹਾ ਕਿ ਨਵੇਂ ਮੰਤਰੀਆਂ ਦੀ ਐਂਟਰੀ ਹੋਣੀ ਹੈ ਤੇ ਉਸੇ ਨਾਲ ਹੀ ਉਹਨਾਂ ਨੂੰ ਕੱਲ੍ਹ ਨੂੰ ਜਿਹੜੀ ਹੈ ਉਹ ਅਹੁਦੇ ਦੀ ਅਤੇ ਭੇਦ ਗੁਪਤ ਰੱਖਣ ਦੀ ਸਹੁੰ ਜਿਹੜੀ ਆ ਉਹ ਰਾਜ ਭਵਨ ਦੇ ਵਿੱਚ ਇੱਕ ਸਾਦੇ ਸਮਾਗਮ ਦੇ ਦੌਰਾਨ ਚੁਕਾਈ ਜਾਵੇਗੀ।